ਦੋਸਤੋ, ਗੁੱਡ ਮਾਰਨਿੰਗ, ਆਦਾਬ, ਨਮਸਤੇ। ਸਭ ਚੜ੍ਹਦੀ ਕਲਾ ਵਿੱਚ ਹੋਵੋਗੇ, ਪਰਮਾਤਮਾ ਦੀ ਸੁੱਖ ਸ਼ਾਂਤੀ ਹੋਊਗੀ। ਤੇ ਤੇ ਜਿਵੇਂ ਕਿ ਆਪਾਂ ਨੇ ਨੀਚੇ ਲਿਖ ਵੀ ਦਿੱਤਾ ਟਾਈਟਲ 'ਚ ਵੀ ਜੋ ਇਹ ਮੀਂਹ ਨੇ ਤੇ ਉੱਪਰੋਂ ਜੋ ਆਪਣਾ ਹਿਮਾਚਲ 'ਚੋਂ ਪਾਣੀ ਹੈ, ਉਹਦੇ ਨਾਲ ਪੰਜਾਬ ਦੇ ਜ਼ਮੀਨੀ ਪੱਧਰ ਦਾ ਕਾਫੀ ਨੁਕਸਾਨ ਹੋਇਆ। ਤੇ ਆਪਣੇ ਏਰੀਏ 'ਚ ਵੀ ਇੱਧਰ ਹੈ ਪਾਣੀ ਦੀ ਮਾਰ। ਤੇ ਚਲੋ ਆਪਾਂ ਤੁਹਾਨੂੰ ਉਹ ਦਿਖਾਉਣੇ ਆ ਜੀ। ਬਾਕੀ ਹਾਲੇ ਤਾਂ ਕਿਰਪਾ ਤੇ ਕੁਛ ਹੈਗੀ। ਤੇ ਜਿਵੇਂ ਕਿ ਇਹ ਦੇਖੋ, ਇਹ ਪਾਣੀ, ਇਹ ਜੀਰੀ ਐ ਲਾ ਲਓ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਫੁੱਟ ਕੱਦ ਤੀ ਜੀਰੀ ਦਾ, ਤਿੰਨ ਫੁੱਟ ਤਾਂ ਹੈਗਾ ਤੀ ਜੀ, ਹਾਂ, ਚਾਰ ਤਾਂ ਵੱਧ ਗਿਆ ਹੈਗਾ। ਤੇ ਇਹ 'ਚ ਐਂ ਲਾ ਲਓ ਚਾਰ ਉਂਗਲੀ ਬਾਹਰ ਨੰਗੀ ਆ ਇਹ। ਪਾਣੀ ਨੇ ਇੱਧਰ ਵੀ ਮਾਰ ਕਰੀ ਹੋਈ ਆ, ਜਦੋਂ ਕਿ ਆਪਣੇ ਏਰੀਏ 'ਚ ਤਾਂ ਕੋਈ ਵੱਡੀ ਨਹਿਰ ਜਾਂ ਕੋਈ ਦਰਿਆ ਇਹੋ ਜਿਹੀਆਂ ਚੀਜ਼ਾਂ ਨਹੀਂ ਹਨ, ਤੇ ਫੇਰ ਵੀ ਆਪਣੇ ਮਾਰ ਕਰ ਗਿਆ। ਤੇ ਇੱਧਰੋਂ ਪਾਣੀ ਉੱਧਰ ਚੁੱਕਿਆ, ਕਾਫੀ ਨੁਕਸਾਨ ਕਰਿਆ ਜੀ। ਪੰਜਾਬ ਦੇ ਨਿਚਲੇ ਪੱਧਰ ਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਆ। ਪਹਾੜਾਂ 'ਚ ਲਗਾਤਾਰ ਬਾਰਿਸ਼ ਹੋ ਰਹੀ ਸੀ, ਪੰਜਾਬ 'ਚ ਵੀ ਲਗਾਤਾਰ ਤਿੰਨ ਚਾਰ ਦਿਨ ਬਾਰਿਸ਼ ਚੱਲੀ, ਜਿਹਦੇ ਨਾਲ ਪੰਜਾਬ ਦੇ ਜੋ ਸਰਹੱਦੀ ਇਲਾਕੇ ਨੇ, ਜਿਵੇਂ ਪਠਾਨਕੋਟ, ਫਾਜ਼ਿਲਕਾ ਤੇ ਆਪਣਾ ਤਰਨਤਾਰਨ ਏਰੀਆ ਸਾਰਾ, ਇਹ ਬਹੁਤ ਸਾਰੇ ਪਿੰਡਾਂ ਦਾ ਨੁਕਸਾਨ ਹੋਇਆ। ਹੜ੍ਹ ਦਾ ਪਾਣੀ ਜਿਹੜਾ ਆਪਣਾ ਸਤਲੁਜ, ਬਿਆਸ, ਇਹ ਚੜ੍ਹ ਕੇ ਪਿੰਡਾਂ ਦੇ ਘਰਾਂ 'ਚ ਵੜ ਗਏ ਕਿ ਘਰਾਂ 'ਚ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਚੜ੍ਹਿਆ ਪਿਆ ਤੇ ਉਹ ਏਰੀਆ ਸਾਰਾ ਖਾਲੀ ਕਰਾਇਆ ਗਿਆ ਜੀ। ਉਹ ਹੁਣ ਪਰਮਾਤਮਾ ਜਾਣਦਾ ਵੀ ਇਹ ਕੁਦਰਤ ਦਾ ਕਹਿਰ ਆ ਜਾਂ ਇਹ ਸਰਕਾਰਾਂ ਦਾ ਕਹਿਰ ਆ। ਜਦੋਂ ਹਰ ਸਾਲ ਇਹ ਹੜ੍ਹ ਆਉਂਦਾ, ਸਰਕਾਰਾਂ ਇਹ ਚੀਜ਼ ਦਾ ਪਾਬੰਦ ਪੱਕਾ ਕਿਉਂ ਹੱਲ ਨਹੀਂ ਕਰਦੀਆਂ? ਤੇ ਆਪਣੇ ਲੋਕ ਵੀ ਸਰਕਾਰਾਂ ਨੂੰ ਇਹ ਸਵਾਲ ਜਵਾਬ ਨਹੀਂ ਕਰਦੇ। ਕੋਈ ਵੀ ਸਰਕਾਰ ਆ ਜੇ, ਪੰਜਾਬ ਦਾ ਨਹੀਂ ਭਲਾ ਕਰਦੀ, ਪੰਜਾਬ ਨੂੰ ਖਤਮ ਕਰਨ ਦੇ ਚੱਲੇ ਹੋਏ ਨੇ ਸਾਰੇ। ਤੇ ਕਾਫੀ ਪੰਜਾਬ ਦੇ ਸਰਹੱਦੀ ਇਲਾਕਿਆਂ ਦਾ ਨੁਕਸਾਨ ਹੋਇਆ ਇਹ ਹੜ੍ਹ ਨਾਲ। ਤੇ ਆਪਣੇ ਏਰੀਏ 'ਚ ਹਾਲੇ ਪਾਣੀ ਐ ਲਾ ਲਓ ਵੱਟਾਂ 'ਤੇ ਫਿਰਦਾ, ਜਦੋਂ ਕਿ ਆਪਣੇ ਏਰੀਏ 'ਚ ਕੋਈ ਸਮੁੰਦਰ, ਕੋਈ ਦਰਿਆ, ਕੋਈ ਨਦੀ, ਕੋਈ ਨਹਿਰ ਅਤੇ ਕੋਈ ਵੱਡਾ ਚੋਆ, ਇਹ ਚੀਜ਼ਾਂ ਆਪਣੇ ਲਵੇ ਲਾਉਣੇ ਹੈ ਨਹੀਂ, ਫਿਰ ਵੀ ਆਪਣੇ ਲਾ ਲਓ ਇੰਨਾ ਪਾਣੀ ਆ ਰਿਹਾ। ਇਹ ਬਾਰਿਸ਼ ਲਗਾਤਾਰ ਹੋਣ ਕਰਕੇ ਆਇਆ ਆਪਣੇ ਤਾਂ। ਬਾਕੀ ਆਪਣੇ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸੋ ਜੀ। ਆਪਣੇ ਏਰੀਏ ਦੀ ਸੁੱਖ ਸ਼ਾਂਤੀ ਆ। ਵੱਟਾਂ ਵੁੱਟਾਂ ਤਾਂ ਐਂ ਲਾ ਲਓ ਅੱਜ ਦਿਖਣ ਲੱਗੀਆਂ ਨੇ ਆਪਣੇ ਵੀ। ਪਹਿਲਾਂ ਪਾਣੀ ਆਪਣੇ ਵੀ ਏਰੀਏ 'ਚ ਬਹੁਤ ਜ਼ਿਆਦਾ ਸੀ। ਹਾਲੇ ਵੀ ਆਹ ਜੀਰੀ 'ਚ ਐਂ ਲਾ ਲਓ ਪਾਣੀ ਖੜ੍ਹਿਆ, ਨਾਲੇ ਉੱਚੀ ਜੀਰੀ ਆ ਇਹ। ਬਾਕੀ ਆਪਣੇ ਏਰੀਏ ਦਾ ਜ਼ਰੂਰ ਹਾਲ ਦੱਸਣਾ ਆਪਣੀ ਵੀਡੀਓ ਇਹ ਦੇਖ ਕੇ। ਅਤੇ ਜ਼ਿਆਦਾ ਨੁਕਸਾਨ ਆਪਣੇ ਸਰਹੱਦੀ ਇਲਾਕਿਆਂ ਦਾ ਜ਼ਿਆਦਾ ਹੋਇਆ ਅਤੇ ਸਰਹੱਦੀ ਇਲਾਕਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਕਰਿਆ ਇਹ ਮਾਰ ਪਾਣੀ ਮੀਂਹ ਨੇ। ਠੀਕ ਹੈ ਜੀ। ਅਤੇ ਇਹ ਆਪਾਂ ਮੋਬਾਇਲ 'ਤੇ ਸੋਸ਼ਲ ਮੀਡੀਆ 'ਤੇ ਆਮ ਹੀ ਕਹਿੰਦੇ ਵੀ ਫਲਾਣਾ ਬਲੱਡ ਟੁੱਟ ਗਿਆ, ਧਮਕਾ ਗੇਟ ਟੁੱਟ ਗਿਆ ਅਤੇ ਉਹਦੀ ਰਿਪੇਅਰ ਹੋ ਰਹੀ ਤੀ। ਉਦੋਂ ਸਰਕਾਰਾਂ ਸੁੱਤੀਆਂ ਪਈਆਂ ਤੀ, ਇਹਨਾਂ ਨੇ ਰਿਪੇਅਰ ਪਹਿਲਾਂ ਨਹੀਂ ਕਰਨੀ ਤੀ, ਜੋ ਪਤਾ ਵੀ ਆਹ ਇਹ ਸਾਲ ਆ ਪਾਣੀ ਇਸ ਲੋਟ ਆਉਂਦਾ, ਕੀ ਇਹ ਇੱਧਰ ਧਿਆਨ ਨਹੀਂ ਇਹਨਾਂ ਦਾ ਜਾਂਦਾ। ਆਪਣੇ ਏਰੀਏ ਦਾ ਜ਼ਰੂਰ ਹਾਲ ਦੱਸਿਓ ਜੀ। ਅਤੇ ਆਪਣੇ ਏਰੀਏ 'ਚ ਬਚਤ ਆ, ਹਾਲ ਦੀ ਘੜੀ ਤਾਂ ਬਚਤ ਆ। ਅੱਜ ਵੈਸੇ ਮੌਸਮ ਧੁੱਪ ਬਹੁਤ ਸੋਹਣੀ ਸੁਨੱਖੀ ਧੁੱਪ ਨਿਕਲੀ ਆ, ਜਿਵੇਂ ਆਪਣੇ ਪੋਹ ਮਾਘ 'ਚ ਧੁੱਪ ਨਿਕਲਦੀ ਹੁੰਦੀ ਹੈ, ਇਸ ਲੋਟ ਧੁੱਪ ਆ ਪੂਰੀ ਕਾੜੀ ਕਾੜੀ। ਅੱਜ ਬਹੁਤ ਫਰਕ ਪਊਗਾ ਇਹ ਚੀਜ਼ ਨਾਲ, ਜੋ ਅੱਜ ਧੁੱਪ ਆ ਗਈ। ਆਹ ਵੱਟ ਕੱਲ੍ਹ ਪਾਣੀ ਉੱਪਰ ਦੀ ਚੱਲਦਾ ਸੀ, ਅੱਜ ਠੀਕ ਆ, ਇਹਦਾ ਪਾਣੀ ਠੀਕ ਆ। ਅਤੇ ਵੈਸੇ ਜੋ ਇਹ ਮੀਂਹ ਦਾ ਪਾਣੀ ਸੀਗਾ, ਮੀਂਹ ਦਾ ਪਾਣੀ ਆਰ ਓ ਵਾਲੀ ਪਾਣੀ ਦੀ ਵਧੀਆ ਪਾਣੀ ਸੀਗਾ, ਪਰ ਪਰਮਾਤਮਾ ਨੇ ਕੁਝ ਜ਼ਿਆਦਾ ਪਾਤਾ ਮੀਂਹ, ਅਤੇ ਜਿਹਦੇ ਨਾਲ ਰੰਗਤ ਜ਼ਰੂਰ ਫੜੀ ਹੈ ਜੀਰੀਆਂ ਨੇ ਜੀ। ਜਿਹੜਾ ਬੇਤ ਤੀ ਇਹ ਖਤਮ ਹੋਇਆ, ਜਿਹੜਾ ਇਹ ਸਪਰੇਆਂ ਕਰਕੇ ਵੀ ਨਹੀਂ ਖਤਮ ਹੋ ਰਿਹਾ ਤੀ, ਇਹ ਮੀਂਹ ਨੇ ਜ਼ਰੂਰ ਖਤਮ ਕਰਿਆ। ਇੱਕ ਫਾਇਦਾ ਇਹ ਜ਼ਰੂਰ ਹੋਇਆ ਮੀਂਹ ਦਾ, ਬਾਕੀ ਜ਼ਿਆਦਾ ਪਾਤਾ।
ਹਾਂਜੀ, ਜੀਰੀ ਨੇ ਰੰਗਤ ਫੜ ਲਿਆ, ਜੀਰੀ ਜੀ ਡਾਉਣੇ ਦੀ ਆਪਣੀ ਆ ਕਿੱਲੇ ਵਾਲੀ। ਤੇ ਮੀਂਹ ਨਾਲ ਵਧੀਆ ਜਿਹਾ ਬੇਦ ਬੂਝ ਜਿਹਾ ਧੋਤਾ ਗਿਆ। ਪਰ ਜੇ ਜ਼ਿਆਦਾ ਨਾ ਪਾਉਂਦਾ ਠੀਕ ਤੀ, ਪਰ ਜ਼ਿਆਦਾ ਮੀਂਹ ਕਰਕੇ ਜੋ ਹੋਰ ਆਪਣੇ ਲਵੇ ਪਿੰਡ ਨੇ, ਨੀਵੇਂ ਪਿੰਡ ਨੇ ਆਪਣੇ ਪਿੰਡ ਨਾਲੋਂ, ਉੱਥੇ ਜ਼ਰੂਰ ਮਾਰ ਹੋ ਗਈ, ਕਿਉਂਕਿ ਆਪਣਾ ਏਰੀਆ ਸਭ ਤੋਂ ਉੱਚਾ ਏਰੀਆ ਆਪਣੇ ਇਹ ਜ਼ਿਲ੍ਹੇ ਦਾ ਮੰਨੋ। ਅਤੇ ਜਦੋਂ ਇੱਥੇ ਪਾਣੀ ਆ ਗਿਆ ਤਾਂ ਆਪਣੇ ਨੀਵੇਂ ਵਾਲੇ ਪਿੰਡਾਂ ਦਾ ਨਾਸ ਜ਼ਿਆਦਾ ਮਾਰਿਆ ਹੋਇਆ ਨੇ। ਸੜਕਾਂ 'ਤੇ ਉੱਪਰ ਰੋਡਾਂ 'ਤੇ ਬਾਈਪਾਸ ਸਾਰੇ ਖਤਮ ਕਰਤੇ। ਪਾਣੀ ਮੂਹਰੇ ਵੈਸੇ ਕਿਸੇ ਦਾ ਜ਼ੋਰ ਨਹੀਂ, ਪਰ ਜੇ ਸਰਕਾਰਾਂ ਦੀ ਨੀਤੀ ਚੰਗੀ ਹੋਵੇ ਤਾਂ ਸਾਰਾ ਕੁਛ ਹੋ ਜਾਂਦਾ। ਆਹ ਵੱਟਾਂ ਜਿਹੀਆਂ ਆਪਣੀਆਂ ਜਮੀਂ ਖੋਰਤੀਆਂ, ਪੂਰੀ ਵੱਡੀ ਵੱਟ ਪਾਈ ਤੇ ਆਪਣੀ। ਹਾਂਜੀ, ਇਹਦਾ ਹੁਣ ਕਣਕਾਂ ਵਾਲੀ ਮਿੱਟੀ ਚਾੜ੍ਹਨੀ ਪਊ ਉਹਨਾਂ ਦੇ। ਆਪਣੇ ਏਰੀਏ ਦਾ ਜ਼ਰੂਰ ਬਾਈ ਜੀ ਹਾਲ ਦੱਸਿਓ ਜਿਹੜੇ ਆਪਣੇ ਨਾਲ ਲਾਈਵ 'ਚ ਜੁੜੇ ਹੋਏ ਨੇ, ਵੀ ਆਪਣੇ ਸੁੱਖ ਸ਼ਾਂਤੀ, ਆਪਣੇ ਤੇ ਨਹੀਂ ਜ਼ਿਆਦਾ ਮਾਰ ਪਾਣੀ ਦੀ। ਆਪਣੇ ਜ਼ਰੂਰ ਇੱਧਰ ਸੰਗਰੂਰ ਜ਼ਿਲ੍ਹੇ 'ਚ ਵੀ ਜਿਹੜਾ ਘੱਗਰ ਦੇ ਦਰਿਆ ਲਵੇ ਲਾਗੇ ਪਿੰਡ, ਉਹ ਤਾਂ ਦਾ ਜ਼ਰੂਰ ਨੁਕਸਾਨ ਹੈਗਾ ਥੋੜ੍ਹਾ ਮੋਟਾ। ਬਾਕੀ ਅੱਧੇ ਤੋਂ ਵੱਧ ਸੰਗਰੂਰ ਜ਼ਿਲ੍ਹਾ ਸੇਫ ਆ ਹਾਲੇ ਤਾਂ। ਦੋ ਤਿੰਨ ਦਿਨ, ਤਿੰਨ ਦਿਨ ਮੀਂਹ ਪਈ ਗਿਆ, ਆਪਾਂ ਨੂੰ ਖੇਤ ਨਹੀਂ ਗੇੜਾ ਵੱਜਿਆ, ਅੱਜ ਖੇਤ ਗੇੜਾ ਮਾਰਨ ਆਏ ਹਾਂ। ਕੱਲ੍ਹ ਵੈਸੇ ਜ਼ਰੂਰ ਆਏ ਤੀ। ਤੇ ਚਲੋ ਵੱਟਾਂ ਨਹੀਂ ਨੰਗੀਆਂ ਸੀ, ਪਾਣੀ ਫਿਰਦਾ ਸੀ ਵੱਟਾਂ 'ਤੇ ਤੇ ਗੇੜਾ ਨਹੀਂ ਵੱਜਿਆ। ਤੇ ਕੱਲ੍ਹ ਥੋੜ੍ਹਾ ਜਿਹਾ ਪਾਣੀ ਡਾਊਨ ਪੈ ਗਿਆ, ਅੱਜ ਤੋਂ ਕੁਛ ਕਿੱਲੇ ਤਾਂ ਐਂ ਕਹਿੰਦੇ ਵੀ ਮੋਟਰ ਚਲਾ ਦੇ, ਕੁਛ ਕਿੱਲਿਆਂ 'ਚ ਪਾਣੀ ਖੜਿਆ ਜ਼ਰੂਰ ਆ। ਤੇ ਬਾਕੀ ਅੱਜ ਦੀ ਜੋ ਤੇਜ਼ ਧੁੱਪ ਹੈ, ਇਹਦੇ ਨਾਲ ਪਾਣੀ ਜ਼ਰੂਰ ਸੋਕਿਆ ਜਾਊਗਾ। ਜੋ ਜੀਰੀਆਂ ਜ਼ਿਆਦਾ ਡੁੱਬੀਆਂ ਹੋਈਆਂ ਨੇ, ਉਹ ਅੱਜ ਨੰਗੀਆਂ ਹੋ ਜਾਣਗੀਆਂ। ਐਂ ਲਾ ਲਓ ਅੱਧਾ ਪਾਣੀ ਸੋਕ ਲੂ ਅੱਜ ਸੂਰਜ। ਸੂਰਜ ਦੀ ਗਰਮੀ ਅੱਜ ਅੱਧਾ ਪਾਣੀ ਸੋਕ ਲੂ ਜੀਰੀਆਂ। ਜਿਹੜੀਆਂ ਜੀਰੀਆਂ ਨੰਗੀਆਂ ਨੇ, ਹੁੰਦਾ ਵੈਸੇ ਕੁਛ ਨਹੀਂ, ਜੀਰੀਆਂ ਹੋ ਜਾਣਗੀਆਂ ਸੈੱਟ, ਪਰ ਐਂ ਵੀ ਕੇਰ 'ਤੇ ਜ਼ਰੂਰ ਅਸਰ ਪੈ ਗਿਆ, ਕੇਰ 'ਤੇ ਅਸਰ ਜ਼ਰੂਰ ਪੈਂਦਾ।
ਤੇ ਬਾਕੀ ਦੇਖੋ, ਦੋ ਤਿੰਨ ਦਿਨ ਆਪਾਂ ਖੇਤ ਨਹੀਂ ਆਏ, ਖੇਤ ਨਾ ਆਉਣ ਕਾਰਨ ਆਹ ਦੇਖੋ ਅਮਰੂਦ ਕਿੰਨਾ ਖਰਾਬ ਹੋ ਗਿਆ, ਤੋਤੇ ਗਿਰ ਜਾਂਦੇ ਨੇ। ਭਰਿੰਡੀ ਭਰਿੰਡੀ ਤੋੜ ਕੇ ਆ ਜਾਂਦੇ ਨੇ। ਠੀਕ ਹੈ ਦੋਸਤੋ, ਮਿੱਤਰੋ, ਧੰਨਵਾਦ ਜਿਹੜੇ ਮੇਰੇ ਮਿੱਤਰ ਲਾਈਵ ਨਾਲ ਜੁੜੇ ਸੀਗੇ, ਤੇ ਸਾਰਿਆਂ ਦਾ ਧੰਨਵਾਦ ਜੀ।